ਚੋਣ ਗਤੀਵਿਧੀਆਂ ਬੜੀਆਂ ਤੇਜ਼ ਚੱਲ ਰਹੀਆਂ ਹੈ, ਕੌਣ ਅੱਗੇ ਜਾ ਸਕਦਾ ਹੈ?
ਵੋਟ ਅਸੀਂ ਅੰਮ੍ਰਿਤਪਾਲ ਨੂੰ ਪਾਵਾਂਗੇ।
ਅੰਮ੍ਰਿਤਪਾਲ ਦਾ ਇਹੋ ਅੱਗੇ ਜਾਊਗਾ।
ਇਸ ਵਾਰੀ ਭਾਈ ਅੰਮ੍ਰਿਤਪਾਲ ਦਾ ਮਾਹੌਲ ਹੈ।
ਅੰਮ੍ਰਿਤਪਾਲ ਨੂੰ ਹੀ ਵੇਂਹਦੇ।
ਕਿਹਦੇ ਉੱਤੇ ਲੋਕ ਵਿਸ਼ਵਾਸ ਜਤਾ ਸਕਦੇ ਆ ਇਸ ਵਾਰ?
ਕਾਂਗਰਸ ਹੈ।
ਕਾਂਗਰਸ।
ਹਾਂਜੀ।
ਗੁਰਵੀਰ ਜੀਰਾ ਤੁਹਾਨੂੰ ਲੱਗਦਾ?
ਪੱਕਾ।
ਤੇ ਜੀ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਜੀ।
ਅੰਮ੍ਰਿਤਪਾਲ ਦਾ ਬੋਲਬਾਲਾ ਜ਼ਿਆਦਾ।
ਫਿਰ ਸਰਕਾਰਾਂ ਕਹਿੰਦੀਆਂ ਸਾਡੇ ਕੰਮ ਨੂੰ ਦੇਖ ਕੇ ਵੋਟ ਪਾਓ ਜੀ।
ਸ਼ਰੇਆਮ ਜਿਤਾਉਣਾ, ਸਾਰੇ ਪਿੰਡ ਨੇ ਸ਼ਰੇਆਮ ਜਿਤਾਉਣਾ।
ਸੁਖਬੀਰ ਬਾਦਲ ਸਾਹਿਬ ਕਹਿੰਦੇ ਵੀ ਇੱਕ ਸਾਲ ਹੋਇਆ ਜੇ ਹੁਣੇ ਚੀਕਾਂ ਨਿਕਲ ਗਈਆਂ। ਕੌਣ ਜਾ ਸਕਦਾ ਇਸ ਵਾਰ?
ਭਾਈ ਅੰਮ੍ਰਿਤਪਾਲ ਸਿੰਘ।
ਆ ਥੋੜਾ ਜਿਹਾ ਜ਼ੋਰ ਆਮ ਆਦਮੀ ਨੇ ਦਿਖਾਇਆ, ਤਾਂ ਬਾਕੀ ਤੇ ਹਿੱਦਾਂ ਹੀ ਲੱਗੇ ਸੀ।
ਇੱਕ ਪਾਸਾ ਕੀਤਾ ਹੋਇਆ ਸਾਰਿਆਂ ਨੇ, ਲੋਕਾਂ ਨੇ ਭਾਈ ਅੰਮ੍ਰਿਤਪਾਲ ਨੂੰ ਵੋਟਾਂ ਪਾਉਣੀਆਂ।
ਸਰਦਾਰ ਖੜਾ।
ਕਿਹੜਾ ਜੀ?
ਜਿਹੜਾ ਅੰਮ੍ਰਿਤਪਾਲ ਆ।
ਸਰਦਾਰ ਜਿੱਤੂਗਾ, ਪਹਿਲੇ ਨੰਬਰ ਤੇ ਆਊਗਾ।
ਵਲਟੋਹਾ ਇੱਥੋਂ ਵਿਡਰੋ ਕਰ ਜਵੇ।
ਲੋਕ ਸਭਾ ਚੋਣਾਂ 2024 ਦਾ ਖੁਮਾਰ ਲੋਕਾਂ ਦੇ ਸਿਰ ਚੜ੍ਹ ਬੋਲ ਰਿਹਾ ਇਸ ਸਮੇਂ। ਸਾਰੇ ਉਮੀਦਵਾਰ ਵੀ ਪੁਰਜ਼ੋਰ ਲੱਗੇ ਹੋਏ ਆ ਕਿ ਜਿੱਤ ਉਹਨਾਂ ਦੀ ਝੋਲੀ ਪਵੇ, ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ। ਪਰ ਇਸ ਦਰਮਿਆਨ ਖਡੂਰ ਸਾਹਿਬ ਦੀ ਸੀਟ ਬਹੁਤ ਜ਼ਿਆਦਾ ਚਰਚਾਵਾਂ ਦੇ ਵਿੱਚ ਹੈ, ਕਿਉਂਕਿ ਜਿੱਥੇ ਪਾਰਟੀਆਂ ਇਸ ਦੇ ਵਿੱਚ ਅਪੀਲ ਕਰ ਰਹੀਆਂ, ਉਸ ਦੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਹੋਰ ਵੀ ਇਸ ਦੇ ਵਿੱਚ ਹਿੱਸਾ ਲੈ ਰਹੇ ਆ। ਤਾਂ ਖਾਸ ਕਰਕੇ ਲੋਕਾਂ ਦੀ ਨਜ਼ਰਾਂ ਇਸ ਸੀਟ ਦੇ ਉੱਤੇ ਬਣੀਆਂ ਹੋਈਆਂ। ਅਸੀਂ ਬਾਬਾ ਬਕਾਲਾ ਸਾਹਿਬ ਵਿਖੇ ਇਸ ਸਮੇਂ ਖੜੇ ਹਾਂ, ਜੋ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਵਿਧਾਨ ਸਭਾ ਹਲਕਾ ਹੈ। ਤੋ ਇੱਥੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਲੋਕ ਕੀ ਸੋਚਦੇ ਆ, ਕਿਸ ਨੂੰ ਫਤਵਾ ਦੇਣਗੇ। ਸੋ ਸਾਡੇ ਨਾਲ ਬਾਪੂ ਜੀ ਹੈ। ਬਾਬਾ ਜੀ, ਕਿਵੇਂ ਦੇਖਦੇ ਹੋ ਖਡੂਰ? ਇੱਥੇ ਤੁਸੀਂ ਬਾਬਾ ਬਕਾਲਾ ਸਾਹਿਬ ਦੇ ਰਹਿਣ ਵਾਲੇ ਹੋ?
ਇਹ ਹੈ ਪਿੰਡ ਦੇ ਸਾਡਾ ਪਰੇ ਆ ਤੇ ਉਹਦਾ ਇੱਥੇ ਰਿਹਾਇਸ਼ ਇੱਥੇ ਆ।
ਹਲਕਾ ਤੁਹਾਡਾ ਇਹੋ ਹੀ ਆ?
ਹਲਕਾ ਇਹੋ ਹੀ, ਹਲਕਾ ਇਹੋ ਹੀ ਆ।
ਕਿਵੇਂ ਦੇਖਦੇ ਹੋ ਬੜੀਆਂ ਚੋਣ ਗਤੀਵਿਧੀਆਂ ਬੜੀਆਂ ਤੇਜ਼ ਚੱਲ ਰਹੀਆਂ ਹੈ, ਕੌਣ ਅੱਗੇ ਜਾ ਸਕਦਾ ਹੈ?
ਨਹੀਂ ਨਹੀਂ, ਹੁਣ ਜਿਹੜਾ ਜਿਹੜਾ ਹਮ ਤੇ ਜਾਪਦਾ ਵੀ ਇਹ ਜਿਹੜਾ ਅੰਮ੍ਰਿਤਪਾਲ ਵਾ ਇਹੋ ਅੱਗੇ ਜਾਊਗਾ।
ਅੱਛਾ ਜੀ।
ਇਹ ਮਤਲਬ ਜਿਹੜਾ ਕੋਈ ਆਂਦਾ ਬਾਪੂ ਨੂੰ ਵੋਟ ਪਾਇਓ, ਬਾਪੂ ਨੂੰ ਵੋਟ ਪਾਇਓ, ਬਾਪੂ ਨੂੰ ਮੰਨਣੀ ਪੈਣੀ ਕੋਈ ਨਾ ਕੋਈ ਫੇਰ।
ਬਾਪੂ ਨੇ ਦੂਜਿਆਂ ਦੀ ਮੰਨ ਕੇ ਪਾਉਣੀ ਵੋਟ।
ਹਾਂ, ਦੂਜਿਆਂ ਦੀ ਮੰਨ ਕੇ ਪਾਉਣੀ। ਜਿਹੜੀ ਹਵਾ ਹੋਵੇ ਜਿਆਦੀ ਹਰ ਕੋਈ ਉੱਧਰ ਜਾਂਦਾ ਵਾ।
ਅੱਛਾ ਜੀ।
ਇਹਦੇ ਆਵਾਜ਼ ਇਹਦਾ ਵੇਖੋ, ਦੂਜੀ ਪਾਰਟੀ ਕੋਈ ਘਰੀ ਨਹੀਂ ਜਾਂਦਾ, ਇਹ ਸਭ ਪਿੰਡੋਂ ਪਿੰਡੀ ਜਾਂਦੇ ਆ।
ਪਰ ਤੁਹਾਡੇ ਤਾਂ ਹਾਣੀ ਹੈ ਪੁਰਾਣੇ ਲੀਡਰ ਵੱਡੇ, ਉਹ ਕਹਿੰਦੇ ਸਾਡੀਆਂ ਦਾੜੀਆਂ ਚਿੱਟੀਆਂ ਹੋ ਗਈਆਂ, ਸਾਡੇ ਤਜਰਬੇ ਵੱਡੇ ਆ ਜੀ। ਉਹ ਹਾਣੀਆਂ ਨੂੰ ਛੱਡ ਦੇਣਾ ਫਿਰ।
ਉਹਦੇ ਬਾਦਲ ਜਿਹੜੇ ਆ ਨਾ, ਉਹਨਾਂ ਨੂੰ ਪਤਾ ਪਾਰਟੀ ਵਾਲੇ ਕਰਤਾ ਬਦਨਾਮ। ਬਾਦਲਾਂ ਨੇ ਕੰਮ ਬੜਾ ਕੀਤਾ ਸੀ ਤੇ ਉਹ ਜਿਹੜਾ ਪਾਰਟੀਆਂ ਨੇ ਬਦਨਾਮ ਕਰਤਾ, ਉਧਰ ਕੋਈ ਨਾਂ ਨਹੀਂ ਕਰਦਾ ਕੋਈ। ਤੇ ਜਿਹੜੀ ਕਾਂਗਰਸ ਵਾ, ਇਹਨੇ ਤੇ ਇੱਕ ਕੰਮ ਨਹੀਂ ਕੀਤਾ। ਇੱਕ ਕੰਮ ਹੀ ਹੋਏ ਨਾ ਕੋਈ ਵੀ ਇੱਕ ਕੰਮ ਦੱਸਣ ਵੀ ਇੱਕ ਕੰਮ ਹੀ ਕੀਤਾ ਹੋਵੇ।
ਹੁਣ ਤਾਂ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਜੀ, ਉਹ ਕਹਿੰਦੇ ਅਸੀਂ ਬੜੇ ਕੰਮ ਕੀਤੇ ਹੁਣ।
ਆਮ ਪਾਰਟੀ ਕੰਮ ਕੋਈ ਨਹੀਂ ਕੀਤਾ।
ਨਹੀਂ ਕੀਤਾ?
ਨਹੀਂ, ਕੋਈ ਕੀਤਾ ਨਹੀਂ ਕੰਮ ਇਹਨਾਂ ਨੇ। ਹੁਣ ਤੇ ਇਹੋ ਹੀ ਆ ਗਾੜੀ ਹੁਣ ਗਾਂਹ ਵੇਖੋ ਜੇ ਆਹ ਤੇ ਹੁਣ ਇਹਦੀ ਆਵਾਜ਼ ਆ ਮੁੰਡੇ ਦੀ ਵੀ ਚਲੋ ਜੇਲ੍ਹ ਦੇ ਵਿੱਚ ਛੁੱਟ ਜਾਊਗਾ, ਪਾਰਟੀ ਕਿਸੇ ਨੇ ਕੁਛ ਦੇਣਾ ਵੀ ਚਲੋ ਇਹਨਾਂ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਊਗਾ ਹੈ।
ਇਸ ਕਰਕੇ ਤੁਸੀਂ ਹੁਣ ਮਨ ਇੱਧਰ ਨੂੰ ਬਣਾ ਲਿਆ।
ਮਨ ਇੱਧਰ ਨੂੰ ਬਣਾਇਆ ਵਾ, ਇੱਧਰ ਨੂੰ।
ਕੀ ਹਾਲ ਭਾਜੀ, ਠੀਕ ਹੋ? ਇੱਥੇ ਦੇ ਰਹਿਣ ਵਾਲੇ ਹੋ? ਕਿਵੇਂ ਦੇਖਦੇ ਹੋ, ਕਿਹਦਾ ਮਾਹੌਲ ਹੈ ਇੱਥੇ, ਕੌਣ ਅੱਗੇ ਜਾ ਸਕਦਾ?
ਇਸ ਵਾਰੀ ਭਾਈ ਅੰਮ੍ਰਿਤਪਾਲ ਦਾ ਮਾਹੌਲ ਹੈ।
ਅੰਮ੍ਰਿਤਪਾਲ ਨੂੰ ਵੋਟਾਂ ਪਾਓ।
ਕਿਉਂ, ਕਾਰਨ ਕੀ ਹੈ, ਵਜ੍ਹਾ?
ਕਾਰਨ ਨਜਾਇਜ਼ ਧੱਕੇਸ਼ਾਹੀ ਜੋ ਸਰਕਾਰਾਂ ਨੇ ਕੀਤਾ, ਤੁਹਾਡੇ ਸਾਹਮਣੇ ਹੀ ਆ ਸਾਰਿਆਂ ਨੂੰ, ਤੇ ਉਸੇ ਕਰਕੇ ਲੋਕਾਂ 'ਚ ਰੋਸ ਵੀ ਆ ਵੀ ਧੱਕਾ ਹੋਇਆ, ਨਜਾਇਜ਼ ਹੋਈ ਉਹਦੇ ਨਾਲ। ਕੋਈ ਚੰਗੇ ਕੰਮ ਹੀ ਲਾ ਰਿਹਾ, ਮਾੜੇ ਕੰਮ ਤੇ ਲਾ ਨਹੀਂ ਰਿਹਾ ਕੋਈ। ਤੇ ਉਹਦੇ ਰੋਸ ਦੇ ਵਿੱਚ ਸਿੱਖ ਸੰਗਤਾਂ ਦੇ ਵਿੱਚ ਵੀ ਰੋਸ ਵਾ, ਤੇ ਉਹਦੇ ਕਰਕੇ ਫਿਰ ਉਹਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਅੱਜ ਦੀ ਜੋ ਗਰਾਊਂਡ ਰਿਪੋਰਟ ਆ, ਅੱਜ ਤੱਕ ਜੋ ਆ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆ।
ਪਰ ਸਰਕਾਰਾਂ ਕਹਿੰਦੀਆਂ ਸਾਡੇ ਕੰਮ ਨੂੰ ਦੇਖ ਕੇ ਵੋਟ ਪਾਓ ਜੀ।
ਕਿਹੜਾ ਕੰਮ ਵੇਖੀਏ, ਜੋ ਵੀ ਆ ਦਿਖਾਓ ਕੋਈ ਵੀ ਇੱਕ ਕੰਮ। ਸਾਡੇ ਹਲਕੇ ਦੇ ਵਿੱਚ ਇੱਟ ਨਹੀਂ ਲੱਗੀ ਅੱਜ ਤੱਕ ਜੋ ਵੀ ਆ।
ਅੱਛਾ।
ਆਪ ਪੁੱਛ ਲਓ ਤੁਸੀਂ, ਜੇ ਕਿਤੇ ਵੀ ਕੋਈ ਕੰਮ ਹੋਇਆ ਹੋਵੇ ਨਵਾਂ 1 ਰੁਪਈਆ।
ਕੰਮਾਂ ਦਾ ਤਾਂ ਪ੍ਰਚਾਰ ਬੜਾ ਕੀਤਾ ਗਿਆ ਜੀ।
ਪ੍ਰਚਾਰ ਹੀ ਆ ਨਾ, ਹੋਰ ਹੈ ਤਾਂ ਨਹੀਂ ਨਾ। ਗਰਾਊਂਡ ਲੈਵਲ ਤੇ ਕੁਝ ਵੀ ਨਹੀਂ ਆ, ਪ੍ਰਚਾਰ ਹੀ ਆ ਸਿਰਫ ਗਰਾਊਂਡ ਲੈਵਲ ਤੇ ਕੁਝ।
ਤੇ ਜਿਹੜੇ ਪੁਰਾਣੇ ਪੁਰਾਣੇ ਲੀਡਰ ਹੈ ਜੀ, ਪੁਰਾਣੀਆਂ ਸਰਕਾਰਾਂ ਰਹਿ ਚੁੱਕੀਆਂ, ਉਹ ਵੀ ਬੜਾ ਜ਼ੋਰ ਲਾ ਰਹੇ, ਉਹ ਵੀ ਤਾਂ ਕਹਿ ਰਹੇ ਕਿ ਅਸੀਂ ਬੜੇ ਕੰਮ ਕੀਤੇ ਸੀ।
ਕੰਮ ਕੀਤੇ ਸੀ, ਚਲੋ ਇਹ ਇਸ ਵਾਰੀ ਜਿਹੜੀ ਆਵਾਜ਼ ਸਾਡੇ ਹਲਕੇ ਦੀ ਆ, ਉਹ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆ।
ਤੇ ਬਾਈ ਜੀ, ਪਾਰਟੀਆਂ ਨਾਲ ਵੀ ਤਾਂ ਬਹੁਤ ਸਾਰੇ ਲੋਕ ਜੁੜੇ ਹੁੰਦੇ ਆ, ਉਹ ਕਿੱਧਰ ਜਾਣਗੇ?
ਜੁੜੇ ਹੈਗੇ ਆ ਲੋਕ, ਪਰ ਐਕਾ ਲੋਕੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜੇ ਆ ਨਾ, ਇੱਕ ਪਾਸਾ ਕੀਤਾ ਹੋਇਆ ਸਾਰਿਆਂ ਨੇ, ਲੋਕਾਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਡਏ ਆ ਵੀ ਅਸੀਂ ਭਾਈ ਅੰਮ੍ਰਿਤਪਾਲ ਨੂੰ ਵੋਟਾਂ ਪਾਉਣੀਆਂ। ਹਾਂ, ਇਸ ਕਰਕੇ।
ਤੁਸੀਂ ਇੱਥੇ ਦੇ ਰਹਿਣ ਵਾਲੇ ਹੋ ਜੀ? ਹਾਂਜੀ।
ਮੈਨੂੰ ਬੋਲਣ ਦਾ, ਮੈਂ ਕਦੀ ਬੋਲਦਾ ਨਹੀਂਗਾ।
ਬੋਲਦੇ ਨਹੀਂ, ਬੋਲ ਤਾਂ ਰਹੇ ਹੋ ਜੀ ਤੁਸੀਂ।
ਨਹੀਂ।
ਕੀ ਲੱਗਦਾ ਤੁਹਾਨੂੰ, ਮਾਹੌਲ ਤਾਂ ਦਿਸਦਾ ਹੀ ਆਸੇ-ਪਾਸੇ, ਕੀ ਲੱਗਦਾ ਕਿਹਦੀ ਹਵਾ ਆ? ਤੁਹਾਨੂੰ ਪਤਾ ਵੀ ਇਲੈਕਸ਼ਨ ਆ ਇੱਥੇ।
ਹਵਾ ਤੇ ਹੁਣ ਇਦਾਂ ਵੀ 4 5 6 ਖਲੋਤੇ ਆ, ਕੀ ਪਤਾ ਕਿੱਧਰ ਨੂੰ ਲੋਕਾਂ ਦਾ ਮਾਹੌਲ ਚੱਲ ਜਾਣਾ। ਇਹ ਤੇ ਲੋਕ ਰਾਜ ਆ, ਲੋਕ ਰਾਜ ਆ, ਲੋਕਾਂ ਦੀ ਮਰਜ਼ੀ।
ਲੋਕਾਂ ਦੀ ਮਰਜ਼ੀ ਹੈ। ਤੁਸੀਂ ਭਾਜੀ ਇੱਥੋਂ ਦੇ ਰਹਿਣ ਵਾਲੇ ਹੋ? ਸਤਿ ਸ਼੍ਰੀ ਅਕਾਲ ਜੀ। ਕਿਵੇਂ ਦੇਖਦੇ ਹੋ, ਕਿਹਦਾ ਮਾਹੌਲ ਬਣਿਆ ਹੋਇਆ? ਬੜਾ ਇੱਥੇ ਪ੍ਰਚਾਰ ਜ਼ੋਰ ਸ਼ੋਰ ਦੇ ਨਾਲ ਚੱਲ ਰਿਹਾ। ਖਡੂਰ ਸਾਹਿਬ ਬੜੀ ਹੌਟ ਸੀਟ ਆ ਕਹਿੰਦੇ।
ਭਾਜੀ, ਅਸੀਂ ਤਾਂ ਕਹਿੰਦੇ ਕੋਈ ਵੀ ਸਰਕਾਰ ਆਵੇ, ਕੋਈ ਵੀ ਆਵੇ, ਕੋਈ ਮੁਸ਼ਕਲ ਨਹੀਂ, ਕਿਉਂਕਿ ਗਰੀਬ ਆਦਮੀ ਨੇ ਤਾਂ ਕਰਕੇ ਖਾਣਾ। ਅਸੀਂ ਚਾਹੁੰਦੇ ਹਾਂ ਐਜੂਕੇਸ਼ਨ ਤੇ ਡਾਕਟਰ ਦੀ ਇਹ ਫ੍ਰੀ ਹੋ ਜਾਏ ਬਸ, ਹੋਰ ਕੋਈ ਗੱਲ ਨਹੀਂ, ਬੱਸਾਂ ਦੇ ਕਿਰਾਏ ਵੀ ਲੱਗ ਜਾਣ।
ਹੈਲਥ ਤੇ ਐਜੂਕੇਸ਼ਨ ਫ੍ਰੀ ਹੋ ਜਾਏ।
ਹਾਂ, ਇਹ ਦੋ ਚੀਜ਼ਾਂ, ਇਹਨਾਂ ਗਰੀਬ ਆਦਮੀ ਜ਼ਿਆਦਾ ਮਾਰਿਆ ਜਾ ਰਿਹਾ। ਬਾਕੀ ਨਸ਼ੇ ਬੰਦ ਹੋਣੇ ਚਾਹੀਦੇ ਆ, ਕਰਪਸ਼ਨ ਖਤਮ ਹੋਣੀ ਚਾਹੀਦੀ ਆ। ਜਿਹੜੇ ਵੱਡੀਆਂ ਵੱਡੀਆਂ ਪੋਸਟਾਂ ਤੇ ਬੈਠੇ ਆ, ਉਹ ਮਹਾਰਾਜ ਕਰਪਸ਼ਨ ਤੋਂ ਬਗੈਰ ਕਿਸੇ ਦਾ ਕੰਮ ਕਰਦੇ ਹੀ ਨਹੀਂ।
ਫਿਰ ਇਸ ਵਾਰੀ ਕੌਣ ਲੱਗਦਾ ਤੁਹਾਨੂੰ ਵੀ ਕੌਣ ਤੁਹਾਡੇ ਮੁੱਦੇ ਹੱਲ ਕਰ ਸਕਦਾ?
ਦੇਖੋ, ਪਿਛਲੀ ਵਾਰੀ ਤੇ ਜਿੰਨੇ ਵੀ ਆਏ ਇਦਾਂ ਹੀ ਆਏ ਆ। ਆ ਥੋੜਾ ਜਿਹਾ ਜ਼ੋਰ ਆਮ ਆਦਮੀ ਨੇ ਦਿਖਾਇਆ, ਤਾਂ ਬਾਕੀ ਤਾਂ ਇਦਾਂ ਹੀ ਲੱਗੇ ਸਰ।
ਉਹ ਕਹਿੰਦੇ ਸਾਨੂੰ 2 ਸਾਲ ਦੇ ਕੰਮਾਂ ਤੇ ਵੋਟ ਪਾਓ, ਤੁਹਾਨੂੰ ਲੱਗਦਾ ਵੀ ਠੀਕ ਹੋਏ ਕੰਮ?
ਕਿਉਂਕਿ ਇਹਨਾਂ ਨੂੰ ਟਾਈਮ ਮਿਲਿਆ ਵੀ ਨਹੀਂ, ਅਜੇ ਥੋੜਾ ਟਾਈਮ ਮਿਲਿਆ ਆ, ਥੋੜਾ ਹੋਰ ਦਿਓ ਇਹਨਾਂ ਨੂੰ, ਫੇਰ ਹੀ ਪਤਾ ਲੱਗੇਗਾ ਕਿ ਉਹ ਕਿੱਥੇ 70 60 70 ਸਾਲ ਤੋਂ ਬੈਠੇ ਆ। ਇਹ ਤਾਂ ਇਹਨਾਂ ਨੂੰ 2-3 ਸਾਲ ਹੀ ਹੋਏ ਅਜੇ ਆਇਆ ਨੂੰ, ਇਸ ਕਰਕੇ ਇਹਨਾਂ ਨੂੰ ਟਾਈਮ ਮਿਲਣਾ ਚਾਹੀਦਾ।
ਤਾਂ ਬਿਲਕੁਲ ਹੋਰ ਵੀ ਇੱਥੇ ਲੋਕ ਹੈਗੇ ਆ, ਗੱਲਬਾਤ ਕਰਦੇ ਆ। ਬਾਈ ਜੀ, ਕਿਵੇਂ, ਠੀਕ ਹੋ?
ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਦੇਖਦੇ ਹੋ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਕਿਹਦੀ ਹਵਾ ਲੱਗਦੀ ਤੁਹਾਨੂੰ? ਅੱਗੇ ਕਰ ਲਓ ਜਰਾ ਸਾਈਡ ਤੇ।
ਕੀ ਲੱਗਦਾ ਕੌਣ ਬਾਜੀ ਮਾਰ ਸਕਦਾ ਹੈ?
ਹਾਂਜੀ, ਵੇਖੋ ਜੀ, ਪਤਾ ਨਹੀਂ ਲੱਗਦਾ ਹਲੇ ਤੇ ਬਹੁਤ ਜ਼ੋਰ ਚੱਲਣ ਡਿਆ ਇਹਨਾਂ ਦਾ। ਹਾਂਜੀ।
ਤੇ ਕਿਹਦੇ ਕੰਮ ਤੁਹਾਨੂੰ ਲੱਗਦਾ ਵੀ ਜਿਹੜੇ ਹੈਗੇ ਆ ਲੋਕਾਂ ਦੇ ਹਿੱਤ ਵਿੱਚ ਗਏ ਆ, ਜਾਂ ਕੌਣ ਕਰ ਸਕਦਾ ਹੈ, ਕਿਹਦੇ ਉੱਤੇ ਲੋਕ ਵਿਸ਼ਵਾਸ ਜਤਾ ਸਕਦੇ ਆ ਇਸ ਵਾਰ?
ਕਾਂਗਰਸ ਹੈ।
ਕਾਂਗਰਸ।
ਹਾਂਜੀ।
ਕੁਲਵੀਰ ਜੀਰਾ ਤੁਹਾਨੂੰ ਲੱਗਦਾ?
ਪੱਕਾ, ਹਾਂਜੀ।
ਉਹ ਸੀਟ ਲੈ ਜਾਣਗੇ?
ਲੈ ਜਾਣਗੇ ਜੀ।
ਕੁਲਵੀਰ ਜੀਰਾ ਦੇ ਉੱਤੇ। ਪਰ ਲੋਕ ਬਹੁਤ ਸਾਰੇ ਸਵਾਲ ਤਾਂ ਕਾਂਗਰਸ ਦੇ ਉੱਤੇ ਖੜੇ ਕਰਦੇ ਕਿ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਨਸ਼ਾ ਨਹੀਂ ਖਤਮ ਕਰ ਸਕੇ, ਹੋਰ ਬੜੇ ਕੰਮ ਜਿਹੜੇ ਕਾਂਗਰਸ ਦੇ ਉੱਤੇ ਇਲਜ਼ਾਮ ਲੱਗਦੇ ਆ। ਮੌਜੂਦਾ ਪਾਰਟੀ ਕਹਿ ਰਹੀ ਹੈ ਕਿ ਇਹਨਾਂ ਦੀ ਫੱਟੀ ਪੋਚੀ ਇਸ ਕਰਕੇ ਗਈ ਹੈ ਕਿਉਂਕਿ ਇਹਨਾਂ ਨੇ ਡੱਕਾ ਤੋੜਿਆ ਨਹੀਂ ਸੀ।
ਜੀ, ਹੋ ਸਕਦਾ ਜੀ।
ਤੁਹਾਨੂੰ ਲੱਗਦਾ ਵੀ ਇਲਜ਼ਾਮ ਵੀ ਠੀਕ ਹੋ ਸਕਦੇ ਆ?
ਹਾਂਜੀ।
ਬਾਬਾ ਜੀ, ਕਿਵੇਂ ਹੋ ਜੀ? ਠੀਕ ਠਾਕ? ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ।
ਕਿਵੇਂ ਦੇਖਦੇ ਹੋ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕਿਹਦੀ ਹਵਾ ਲੱਗਦੀ?
ਅਸੀਂ ਜੀ ਕਾਂਗਰਸ ਨੂੰ ਵੀ ਨਹੀਂ ਵੋਟ ਪਾ ਰਹੇ, ਨਾ ਅਕਾਲੀ ਦਲ ਨੂੰ ਟੋਹ ਕੇ ਵੇਖ ਲਿਆ, ਕਾਂਗਰਸ ਨੂੰ ਟੋਹ ਕੇ ਵੇਖ ਲਿਆ। ਇਹ ਕੋਈ ਵੀ ਕੰਮ ਕਰਾਉਂਦੇ ਆ, ਪੈਸੇ ਨਾਲ ਕੰਮ ਕਰਾਉਂਦੇ ਆ, ਕਿਸੇ ਦਾ ਕੋਈ ਕੰਮ ਨਹੀਂ ਕਰਦੇ, ਨਾ ਸਾਨੂੰ ਆਵਾਜ਼ ਦਿੰਦੇ ਆ। ਬੀਬੀ ਜੀ, ਭੈਣ ਜੀ ਕਰਕੇ ਵੋਟ ਲੈ ਲੈਂਦੇ ਸਾਡੇ ਕੋਲ, ਪਰ ਸਾਡੀ ਕੋਈ ਬਾਤ ਨਹੀਂ ਸੁਣਦੇ ਮੁੜ ਕੇ। ਅਸੀਂ ਇੱਕ ਬੰਦਾ ਨਵਾਂ ਚੁਣਨਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਅੰਦਰ ਆ ਜੇਲ੍ਹ ਦੇ ਵਿੱਚ।
ਜਿਹੜਾ ਜੇਲ੍ਹ 'ਚ ਹੈ ਜੀ।
ਹਾਂਜੀ।
ਨਾਮ ਕੀ ਉਹਨਾਂ ਦਾ?
ਵੋਟ ਪਾਵਾਂਗੇ, ਉਹਨੂੰ ਪਾਵਾਂਗੇ ਵੋਟ। ਉਹਦਾ ਨਾਮ ਮੈਨੂੰ ਖਿਆਲ ਭੁੱਲ ਗਿਆ ਜੀ ਉਹਦਾ। ਉਹ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਵਾਂਗੇ।
ਹਾਂਜੀ।
ਪਾਵਾਂਗੇ ਅੰਮ੍ਰਿਤਪਾਲ ਨੂੰ।
ਇੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਨਹੀਂ ਜੀ, ਸਾਡਾ ਨਗਰ ਦੇ ਬਟਾਲਾ ਵਾ, ਪਰ ਵੋਟ ਅਸੀਂ ਅੰਮ੍ਰਿਤਪਾਲ ਨੂੰ ਪਾਵਾਂਗੇ।
ਹਲਕਾ ਤੁਹਾਡਾ ਇਹੋ ਹੀ ਆ? ਹਲਕਾ ਇਹੋ ਹੀ ਆ।
ਹਾਂ, ਵੋਟ ਜਾਊਗੀ ਅੰਮ੍ਰਿਤਪਾਲ ਨੂੰ, ਹੋਰ ਕਿਸੇ ਨੂੰ ਨਹੀਂ ਪਾਉਣੀ ਨੀਚ ਨੂੰ, ਕਿਉਂਕਿ ਬੜਾ ਚਿਰ ਹੋ ਗਿਆ, 50 ਸਾਲ ਹੋ ਗਿਆ ਮੈਨੂੰ ਵੋਟਾਂ ਪਾਉਂਦੇ ਨੂੰ, ਅੱਜ ਤੱਕ ਮੇਰੇ ਹੈਂਡੀਕੈਪਟ ਮੈਨੂੰ ਪੈਨਸ਼ਨ ਨਹੀਂ ਲੱਗੀ। ਹਾਂ, ਅੱਜ ਤੱਕ ਬੜੇ।
ਬੰਦੀ ਸਿੰਘਾਂ ਦੀ ਰਿਹਾਈ ਤੁਸੀਂ ਮੰਗਦੇ ਹੋ, ਫਿਰ ਵੋਟ ਕਿਹਨੂੰ ਕਿਹਨੂੰ ਦੇਣੀ ਚਾਹੀਦੀ ਤੁਹਾਡੀ?
ਵੋਟ ਬਾਬਾ ਜੀ ਅੰਮ੍ਰਿਤਪਾਲ ਸਿੰਘ।
ਪਰ ਬਲਟੋਹਾ ਸਾਹਿਬ ਕਹਿੰਦੇ ਵੀ ਅਸੀਂ ਵੀ ਤਾਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ, ਉਧਰ ਕੁਲਵੀਰ ਜੀਰਾ ਕਹਿੰਦੇ ਅਸੀਂ ਵੀ ਮੰਗਦੇ ਆ ਜੀ।
ਹਾਂ, ਕਾਨੂੰਨ ਦੇ ਹਿਸਾਬ ਨਾਲ ਚੱਲਣ ਡਿਆ ਸਾਰਾ ਕੁਝ ਜੀ। ਜੇ ਸੱਚ ਵਾ ਤੇ ਮਹਾਰਾਜ ਸੱਚ ਹਰ ਕੋਈ ਕੋਣ ਡਿਆ ਜੀ। ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ, ਵੈਰੀ ਦੁਸ਼ਮਣ ਦਾ ਭਲਾ ਕਰਦੇ ਆ।
ਹੁਣ ਅੰਮ੍ਰਿਤਪਾਲ ਨੂੰ ਪਾਵਾਂਗੇ ਵੋਟ ਨੂੰ।
ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ ਜੀ। ਬਾਪੂ ਜੀ, ਕਿਵੇਂ ਹੋ? ਠੀਕ ਹੈ ਜੀ, ਕੰਮ ਕਾਰ ਠੀਕ, ਸਿਹਤ ਠੀਕ? ਕੀ ਦੇਖਦੇ ਹੋ ਮਾਹੌਲ, ਖਡੂਰ ਸਾਹਿਬ ਦਾ ਮਾਹੌਲ ਕੀ ਆ, ਕੌਣ ਜਿੱਤ ਸਕਦਾ ਇਸ ਵਾਰ?
ਹੁਣ ਇਹ ਜੀ ਵੋਟਾਂ ਦੇ ਸਿਰ ਤੇ, ਹੁਣ ਕੀ ਪਤਾ।
ਵੋਟਾਂ ਦੇ ਸਿਰ ਤੇ ਆ।
ਹਾਂਜੀ।
ਜਿਹਨੂੰ ਪੈ ਗਈਆਂ ਉਹ ਜਿੱਤ ਜੂਗਾ ਨਾ। ਅੱਛਾ, ਸੋ ਇਹ ਕਹਿੰਦੇ ਵੀ ਜਿਹਨੂੰ ਪੈ ਗਈਆਂ ਜਿੱਤ ਜਾਏਗਾ। ਇੱਥੋਂ ਦੇ ਰਹਿਣ ਵਾਲੇ ਵੀਰ, ਵੋਟ ਬਣ ਗਈ?
ਹਾਂਜੀ।
ਕਿਵੇਂ ਦੇਖਦੇ ਹੋ, ਕੀ ਮਾਹੌਲ ਆ ਖਡੂਰ ਸਾਹਿਬ ਦਾ? ਬਾਬਾ ਬਕਾਲਾ ਸਾਹਿਬ ਦੇ ਲੋਕ ਕਿਹਨੂੰ ਦੇਖਦੇ ਆ ਖਡੂਰ ਸਾਹਿਬ ਹਲਕੇ ਦੇ ਵਿੱਚੋਂ?
ਅੰਮ੍ਰਿਤਪਾਲ ਨੂੰ ਹੀ ਵੇਂਹਦੇ ਆ ਜੀ।
ਅੰਮ੍ਰਿਤਪਾਲ ਸਿੰਘ।
ਹਾਂਜੀ।
ਤੇ ਬਾਈ, ਬਾਕੀ ਰਵਾਇਤੀ ਪਾਰਟੀਆਂ, ਤੁਹਾਡੇ ਜਿਹੜੇ ਬਜ਼ੁਰਗ ਆ ਉਹ ਵੀ ਕਿਸੇ ਨਾ ਕਿਸੇ ਪਾਰਟੀ ਨਾਲ ਜੁੜੇ ਹੋਣਗੇ, ਪਰ ਇਸ ਵਾਰ ਸਾਰੇ ਇਹ ਲਹਿਰ ਕਿਵੇਂ ਬਣੀ? ਕਿਉਂ ਅੰਮ੍ਰਿਤਪਾਲ ਸਿੰਘ ਬਾਰੇ ਸੋਚਦੇ ਹੋ?
ਉਹ ਸਾਰੇ ਮੌਕਾ ਦੇਣਾ ਚਾਹੁੰਦੇ ਆ ਜੀ। ਪਹਿਲੀ ਵਾਰ ਉਹਨਾਂ ਨੂੰ, ਬਾਕੀਆਂ ਨੂੰ ਮੌਕਾ ਦੇ ਕੇ ਵੇਖ ਲਿਆ ਬਾਕੀਆਂ ਨੇ, ਉਹਨਾਂ ਕੋਲ ਕੀਤਾ ਨਹੀਂ, ਹੁਣ ਉਹਨੂੰ ਵੀ ਮੌਕਾ ਦੇਣਾ ਚਾਹੁੰਦੇ ਆ।
ਦਾਅਵੇ ਤਾਂ ਸਾਰਿਆਂ ਦੇ ਵੱਡੇ ਆ ਬਾਈ, ਸਾਰੀਆਂ ਪਾਰਟੀਆਂ ਦੇ, ਵੀ ਅਸੀਂ ਬਹੁਤ ਕੁਝ ਕੀਤਾ ਲੋਕਾਂ ਦੇ ਲਈ। ਤੁਹਾਨੂੰ ਲੱਗਦਾ ਵੀ ਕੁਝ ਨਹੀਂ ਕੀਤਾ ਗਿਆ?
ਨਹੀਂ, ਜਿੰਨੇ ਦਾਅਵੇ ਸੀ ਉਹਨਾਂ ਦੇ ਨਹੀਂ ਕੀਤਾ ਗਿਆ।
ਨਹੀਂ ਕੀਤਾ ਗਿਆ।
ਹਾਂਜੀ।
ਕਿਹੜੀਆਂ ਕਮੀਆਂ ਲੱਗਦੀਆਂ ਤੁਹਾਨੂੰ ਜਿਹੜੀਆਂ ਪੂਰੀਆਂ ਨਹੀਂ ਹੋ ਸਕੀਆਂ?
ਕਾਫੀ ਕਮੀਆਂ ਜੀ, ਹੁਣ ਮੈਨੂੰ ਜਾਣ ਦਿਓ, ਮੈਂ ਜਾਣਾ ਵਾ ਘਰੇ।
ਓਕੇ ਵੀਰ, ਚਲੋ ਘਰ ਜਾਣਾ ਚਾਹੀਦਾ ਟਾਈਮ ਦੇ ਨਾਲ। ਤੇ ਹੋਰ ਜਿਹੜੇ ਲੋਕ ਹੈਗੇ ਆ ਮੌਕੇ ਦੇ ਉੱਤੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਇੱਥੋਂ ਦੇ ਰਹਿਣ ਵਾਲੇ ਹੋ?
ਹਾਂ, ਤੁਸੀਂ ਇੱਥੋਂ ਦੇ ਰਹਿਣ ਵਾਲੇ ਵੀਰੇ? ਇੱਥੋਂ ਦੇ ਨਹੀਂ ਰਹਿਣ ਵਾਲੇ?
ਇੱਥੋਂ ਦੇ ਹੀ ਆ, ਲਾਗਲੇ ਪਿੰਡ ਦੇ ਹੀ ਆ।
ਹਾਂ, ਫਿਰ ਕਿਵੇਂ ਦੇਖਦੇ ਹੋ ਵੀ ਇਲੈਕਸ਼ਨ ਦੇ ਵਿੱਚ ਮਾਹੌਲ ਕਿਹਦਾ ਲੱਗਦਾ ਤੁਹਾਨੂੰ, ਕੌਣ ਜਿੱਤ ਸਕਦਾ ਹੈ?
ਤੇ ਫਿਰ ਅੰਮ੍ਰਿਤਪਾਲ ਨੂੰ ਪਾ ਦਾਂਗੇ ਅਸੀਂ ਵੀ, ਉਹਦੇ ਨਾਲ ਹੀ ਆ।
ਅੱਛਾ, ਇਹ ਸੋਚ ਰਹੇ ਹੋ ਅੰਮ੍ਰਿਤਪਾਲ ਨੂੰ ਹੀ ਪਾ ਦਾਂਗੇ ਅਸੀਂ ਵੀ, ਇਹਦਾ ਕੀ ਮਤਲਬ?
ਹਾਂਜੀ ਹਾਂਜੀ, ਨਾਲ ਹਾਂਜੀ,
ਮਨ ਬਣਿਆ ਹੈ ਕਿ ਅਜੇ ਸੋਚ ਵਿਚਾਰੀ ਕਰ ਰਹੇ ਹੋ?
ਜਨਤਾ ਦੇ ਨਾਲ ਹੀ ਆ, ਜਨਤਾ ਪਾ ਦੂਗੀ ਦੇ ਨਾਲ ਹੀ ਆ ਮਾਨ।
ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ।
ਠੀਕ ਠਾਕ ਜੀ?
ਵਧੀਆ ਜੀ।
ਕਿਵੇਂ ਦੇਖਦੇ ਹੋ ਇਲੈਕਸ਼ਨ ਹੈ ਜੀ, ਬੜਾ ਮਾਹੌਲ ਗਰਮਾਇਆ ਹੋਇਆ ਹੈ, ਲੋਕਾਂ ਦੀ ਨਜ਼ਰਾਂ ਵੀ ਖਡੂਰ ਸਾਹਿਬ ਦੇ ਉੱਤੇ ਬਣੀਆਂ ਹੋਈਆਂ ਜੀ।
ਅਸੀਂ ਤੇ ਜੀ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਜੀ। ਅਸੀਂ ਸ਼ਰੇਆਮ ਵੋਟਾਂ ਪਾਉਣੀਆਂ ਜੀ, ਕਿਸੇ ਦਾ ਡਰ ਨਹੀਂ, ਕਿਸੇ ਦਾ ਡੁੱਕਰ ਨਹੀਂ, ਸ਼ਰੇਆਮ ਸ਼ਰੇਆਮ ਜਿਤਾਉਣਾ। ਸਾਰੇ ਪਿੰਡ ਨੇ ਸ਼ਰੇਆਮ ਜਿਤਾਉਣਾ ਜੀ।
ਸਾਰੇ ਪਿੰਡ ਨੇ ਜੀ ਏਕਾ ਕਰ ਲਿਆ।
ਸਾਰੇ ਪਿੰਡ ਨੇ ਜੀ ਏਕਾ ਕਰ ਲਿਆ ਜੀ ਉਹਨਾਂ ਨੇ। ਦੂਜਿਆਂ ਨੂੰ ਪਾ ਪਾ ਵੇਖ ਲਈਆਂ, ਦੂਜਿਆਂ ਕੁਛ ਨਹੀਂ ਕੀਤਾ ਬਸ। ਹਾਂਜੀ,
ਤੁਸੀਂ ਕਿਉਂ ਪਾਣੀ ਹੈ ਜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਵੈਸੇ?
ਅਸੀਂ ਅੰਮ੍ਰਿਤਪਾਲ ਦੇ ਗੁਣ ਵੇਖੇ ਆ ਜੀ। ਸਾਡੇ ਬੱਚੇ ਨਸ਼ਿਆਂ 'ਚ ਤੁਰੇ ਫਿਰਦੇ ਸੀ, ਉਹਨਾਂ ਨੇ ਬੱਚਿਆਂ ਦੇ ਨਸ਼ੇ ਹਟਾਏ ਆ। ਉਹਨੇ ਮਾੜਾ ਕੰਮ ਨਹੀਂ ਕੋਈ ਕੀਤਾ, ਉਹਨੇ ਕੋਈ ਮਾੜਾ ਕੰਮ ਨਹੀਂ ਭਾਈ ਅੰਮ੍ਰਿਤਪਾਲ ਨੇ ਕੀਤਾ ਨਹੀਂ। ਤੇ
ਗੁਣੀ ਤਾਂ ਬਾਕੀ ਪਾਰਟੀਆਂ ਵਾਲੇ ਵੀ ਕਹਿੰਦੇ ਅਸੀਂ ਬਹੁਤ ਆ ਜੀ।
ਬਿਲਕੁਲ ਉਹ ਨਹੀਂ ਗੁਣੀ, ਉਹ ਤੇ ਪਾਪੀ ਬੰਦੇ ਆ।
ਉਹ ਕਹਿੰਦੇ ਜੀ ਆਹ ਨਵਾਂ ਮੁੰਡਾ ਆਇਆ, ਸਾਲ 'ਚ ਪੰਥਕ ਹੋ ਗਿਆ, ਸਾਡੀਆਂ ਪੁਰਾਣੀਆਂ ਪਾਰਟੀਆਂ।
ਉਹ ਪਾਰਟੀਆਂ ਭੱਜਣ ਵਾਲੀਆਂ, ਬਾਹਾਂ ਖੜੀਆਂ ਕਰਕੇ ਨਿਕਲਣ ਵਾਲੀਆਂ ਹਰਿਮੰਦਰ ਸਾਹਿਬ, ਉਹ ਪਾਰਟੀਆਂ ਥੋੜ੍ਹਾ ਆ। ਨਾ ਨਾ, ਉਹ ਨਹੀਂ ਕੋਈ ਪਾਰਟੀਆਂ, ਨਹੀਂ ਨਹੀਂ, ਬਿਲਕੁਲ ਨਹੀਂ।
ਪਰ ਹੁਣ ਤੱਕ ਤਾਂ ਲੋਕ ਉਹਨਾਂ ਦੇ ਹੱਕ 'ਚ ਹੀ ਭੁਗਤਦੇ ਰਹੇ ਨੇ ਜੀ।
ਉਹ ਉਦੋਂ ਫਿਰ ਗਲਤੀ ਹੋ ਗਈ ਨਾ, ਉਦੋਂ ਕੋਈ ਇਹੋ ਜਿਹਾ ਸਿੱਖ ਖਲੋਤਾ ਨਹੀਂ ਸੀ। ਹੁਣ ਅਸੀਂ ਆਪਣੀ ਸਿੱਖੀ ਦਿਖਾਉਣੀ ਆ ਉਹਨਾਂ ਨੂੰ ਵੀ ਸਾਡੇ ਸਿੱਖਾਂ ਦਾ ਏਕਾ ਹੈਗਾ, ਸਾਡਾ ਭਾਈ ਸਾਹਿਬ ਖਲੋਤਾ ਸੀ, ਉਹਨਾਂ ਨੂੰ ਜਿਤਾਉਣਾ।
ਉਹ ਕਹਿੰਦੇ ਜੀ ਵੀ ਅਸੀਂ 17-17 ਸਾਲ NSA ਲਵਾਈ, ਜੇਲ੍ਹਾਂ ਕੱਟੀਆਂ।
ਕੱਖ ਵੀ ਨਹੀਂ ਕੱਟਿਆ
ਸੁਖਬੀਰ ਬਾਦਲ ਸਾਹਿਬ ਕਹਿੰਦੇ ਵੀ ਇੱਕ ਸਾਲ ਹੋਇਆ ਜੇ ਹੁਣੇ ਚੀਕਾਂ ਨਿਕਲ ਗਈਆਂ।
ਉਹਨਾਂ ਨੇ, ਗੋਲਕ ਖਾਧੀ ਆ ਸਾਰੀ ਸੁਖਬੀਰ ਬਾਦਲ ਨੇ। ਉਹਨਾਂ ਕੀ ਕੀਤਾ? ਕੁਛ ਕਰਨ ਡਏ ਆ? ਗੋਲਕਾਂ ਤੋਂ ਗੁਜ਼ਾਰਾ ਕਰਨ ਡਏ, ਇਲੈਕਸ਼ਨਾਂ ਲੜਨ ਡਏ ਆ। ਹੈਂ, ਕੋਈ ਉਹਨਾਂ ਨੇ ਸੰਸਥਾ ਖੋਲੀ ਆ? ਕੋਈ ਸਕੂਲ ਖੋਲਿਆ ਵਾ? ਕੋਈ ਉਹਨਾਂ ਹਸਪਤਾਲ ਖੋਲਿਆ ਵਾ ਜਿੱਥੇ ਸਾਡੇ ਬੱਚੇ ਫ੍ਰੀ ਪੜ੍ਹ ਲੈਣ? ਕੁਛ ਹੈਗਾ ਵਾ? ਕੁਛ ਨਹੀਂ ਹੈਗਾ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਮਾਤਾ ਜੀ ਦਾ ਕਹਿਣਾ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਵੋਟ ਪਾਣੀ ਹੈ। ਬਾਪੂ ਜੀ ਕਿਵੇਂ ਹੋ? ਠੀਕ ਠਾਕ?
ਜੀ ਚੜ੍ਹਦੀਆਂ ਕਲਾ।
ਚੜ੍ਹਦੀ ਕਲਾ ਜੀ? ਕੀ ਮਾਹੌਲ ਦੇਖਦੇ ਹੋ ਖਡੂਰ ਸਾਹਿਬ ਹਲਕੇ ਦਾ? ਬਾਬਾ ਬਕਾਲਾ ਸਾਹਿਬ ਦੇ ਲੋਕ ਕੀ ਦੇਖਦੇ ਆ ਕਿ ਇਸ ਵਾਰ ਖਡੂਰ ਸਾਹਿਬ ਹਲਕੇ ਤੋਂ ਕਿਹਨੂੰ ਅੱਗੇ ਭੇਜਣਗੇ?
ਇਹ ਤੇ ਹੁਣ ਜੀ ਇਹ ਮੁਕਾਬਲੇ ਚੱਲ ਰਹੇ ਆ ਸਰਕਾਰਾਂ ਦੇ, ਤਿੰਨ ਚਾਰ ਆ, ਤੇ ਵੇਖੋ ਜੀ ਗੁੱਝਾ ਨਾ ਕੰਮ ਹੋ ਜੇ ਕਿਤੇ ਆਮ ਪਾਰਟੀ ਦਾ।
ਆਮ ਪਾਰਟੀ ਦਾ ਨਾ ਕੰਮ ਹੋ ਜੇ, ਕੰਮ ਕਿੱਦਾਂ ਹੋ ਜੇ ਮਤਲਬ?
ਹੋ ਜੇ ਵੀ ਗੁੱਝਾ ਹੀ ਲੋਕ ਵੋਟਾਂ ਪਾ ਦੇਣ, ਤੇ ਉਹ ਜੇ ਮੋਦੀ ਦਾ ਨਹੀਂ ਇੱਥੇ ਜ਼ੋਰ ਹੈਗਾ।
ਮੋਦੀ ਦਾ ਨਹੀਂ ਜ਼ੋਰ।
ਨਹੀਂ,
ਤੁਹਾਨੂੰ ਪਤਾ ਵੀ ਕੌਣ ਕੌਣ ਖੜਾ ਆ ਵੈਸੇ, ਕਿਹੜੇ ਕਿਹੜੇ ਪਾਰਟੀ ਦੇ ਲੋਕ ਖੜੇ ਆ ਇੱਥੇ?
ਇੱਕ ਹੀ ਪਤਾ ਜੀ ਜਿਹੜਾ ਸਰਦਾਰ ਖੜਾ, ਜਿਹੜਾ ਅੰਮ੍ਰਿਤਪਾਲ ਆ ਇੱਕ ਤਾਂ ਉਹਦਾ ਹੀ ਸਾਨੂੰ ਪਤਾ, ਸਰਦਾਰ ਹੁੰਦਿਆਂ ਹੋਇਆ ਸਾਨੂੰ ਉਨਾ ਹੀ ਪਤਾ ਵਾ।
ਕਿਹੜਾ ਜੀ? ਅੱਛਾ ਜੀ। ਬਾਕੀ ਵੀ ਸਾਰੇ ਕਹਿੰਦੇ ਅਸੀਂ ਵੱਡੇ ਸਰਦਾਰ ਆ ਜੀ, ਅਸੀਂ ਜਥੇਦਾਰ ਆ।
ਜੋ ਮਰਜ਼ੀ ਆਖੀ ਜਾਣ, ਅਸੀਂ ਇੱਕ ਉਹ ਵੀ ਆਮ ਪਾਰਟੀ ਖੜਾ, ਆਜ਼ਾਦ ਖੜਾ, ਉਹ ਵੇਖੋ ਜੀ ਉਹਨੂੰ ਵੋਟਾਂ ਪੈ ਜਾਣ ਤੇ ਉਹ ਵੀ ਹਰਿਆ ਹੋ ਜਾਏ।
ਉਹ ਤਾਂ ਆਜ਼ਾਦ ਖੜੇ ਜੀ।
ਸੋ ਬਿਲਕੁਲ ਰੁਕਿਓ ਵੀਰ, ਕਿਵੇਂ ਹੋ ਜੀ? ਠੀਕ ਠਾਕ? ਇੱਥੋਂ ਦੇ ਰਹਿਣ ਵਾਲੇ ਹੋ? ਕਿਵੇਂ ਵੇਖਦੇ ਹੋ ਲੋਕ ਸਭਾ ਹਲਕਾ ਖਡੂਰ ਸਾਹਿਬ ਦਾ ਮਾਹੌਲ ਕੀ ਕਹਿੰਦਾ ਹੈ? ਕੌਣ ਅੱਗੇ ਜਾ ਸਕਦਾ ਹੈ?
ਇਹ ਅੰਮ੍ਰਿਤਪਾਲ ਦਾ ਬੋਲਬਾਲਾ ਜ਼ਿਆਦਾ ਹੈ। ਹਾਂਜੀ।
ਕਿਉਂ ਲੱਗਦਾ ਤੁਹਾਨੂੰ ਕਿ ਬਾਕੀ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਅੰਮ੍ਰਿਤਪਾਲ ਸਿੰਘ ਨੂੰ ਅੱਗੇ ਜਾਣਾ ਚਾਹੀਦਾ?
ਕਿਉਂਕਿ ਇੱਕ ਖਾਲਸਾ ਰਾਜ ਦੀ ਮੰਗ ਕਰਦੇ ਪਏ ਆ, ਜੋ ਕਿ ਵਧੀਆ ਹੈ, ਹੋਣੀ ਵੀ ਚਾਹੀਦੀ ਹੈ, ਕਿਉਂਕਿ ਜੋ ਸਾਡੇ ਮਾਹੌਲ ਹੈ ਪੰਜਾਬ ਦਾ, ਜਿੱਦਾਂ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣੀ ਜਾਂਦੀ, ਤੋ ਆਵਾਜ਼ ਇੱਕ ਚੁੱਕਣੀ ਚਾਹੀਦੀ ਸਾਨੂੰ ਸਾਰਿਆਂ ਨੂੰ, ਰਲ ਮਿਲ ਕੇ ਚੱਲਣਾ ਚਾਹੀਦਾ ਨਾਲ।
ਲੋਕਾਂ ਦੀ ਹੱਕਾਂ ਦੀ ਜਿਹੜੀ ਹੈਗੀ ਆਵਾਜ਼ ਸੁਣੀ ਜਾਣੀ ਚਾਹੀਦੀ ਹੈ। ਇਹ ਤੁਹਾਡੀ ਆਵਾਜ਼ ਹੈ। ਕਿਵੇਂ ਦੇਖਦੇ ਹੋ ਸਰਦਾਰ ਸਾਹਿਬ?
ਸਾਹਿਬ ਪਰਦਾਰ ਜਿੱਤੂਗਾ, ਪਹਿਲੇ ਨੰਬਰ ਤੇ ਆਊਗਾ। ਨਸ਼ਿਆਂ ਦੇ ਖਿਲਾਫ ਉਹ ਬੋਲਦਾ ਹੈ, ਠੀਕ ਹੈ ਨਾ? ਸਰਕਾਰ ਨਸ਼ੇ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਸ਼ਰੇਆਮ ਨਸ਼ਾ ਵੇਚ ਰਿਹਾ, ਪਤਾ ਨਹੀਂ ਇਹਨਾਂ ਨੂੰ ਹੈ ਕਿੱਥੇ ਇਹਦਾ ਪ੍ਰਸ਼ਾਸਨ? ਠੀਕ ਆ, ਉਹ ਅਕਾਲੀਆਂ ਦਾ ਦੇਣ, ਗਾੜੀ ਕਾਂਗਰਸ ਦੀ ਦੇਣ, ਗਾੜੀ ਇਹਨਾਂ ਦੀ ਦੇਣ। ਇਹਨਾਂ ਨੂੰ ਚੁਣਿਆ ਵੀ ਨਸ਼ਾ ਖਤਮ ਹੋਊ, ਨਸ਼ਾ ਸਰੇਆਮ ਪਿੰਡਾਂ 'ਚ ਵਿਕ ਰਿਹਾ। ਅੰਮ੍ਰਿਤਪਾਲ ਨੇ ਨਸ਼ਾ ਖਤਮ ਕਰਨ ਬਾਰੇ ਇੱਕ ਯੋਜਨਾ ਲਿਖੀ ਸੀ ਨਾ ਅੰਮ੍ਰਿਤ ਛਕਾਉਣ ਬਾਰੇ ਤੇ ਸਿੱਖੀ ਨੂੰ ਪ੍ਰਫੁੱਲਤ ਕਰਨ ਵਾਸਤੇ, ਉਹ ਇਹਨਾਂ ਸਰਕਾਰ ਨੂੰ ਚੰਗਾ ਨਹੀਂ ਲੱਗਦਾ।
ਪਰ ਸਿੱਖੀ ਨੂੰ ਪ੍ਰਫੁੱਲਿਤ ਕਰਨ ਦੇ ਯਤਨ ਤਾਂ ਜੀ ਵੱਡੀਆਂ ਪਾਰਟੀਆਂ ਪਹਿਲਾਂ ਕਹਿੰਦੀਆਂ।
ਕੀ ਕਰਨ ਦੇ? ਸਾਡੇ ਕਿਉਂ ਸਹੀ ਹੋਈ ਜਾਂਦੇ ਲੋਕ? ਜੇ ਸਾਡਾ ਪ੍ਰਬੰਧ ਚੰਗਾ ਹੋਵੇ, ਸਾਡੇ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਚੰਗਾ ਹੋਵੇ, 328 ਸਰੂਪ ਅੱਜ ਤੱਕ ਪਤਾ ਲੱਗਾ ਗਾਇਬ ਹੋਏ ਆ? ਠੀਕ ਆ, ਉਹ ਅਕਾਲ ਤਖਤ ਦੇ ਜਥੇਦਾਰ ਨੇ ਰਾਮ ਰਹੀਮ ਨੂੰ ਮਾਫੀ ਦਿੱਤੀ, ਕਿਹੜੀ ਗੱਲੋਂ ਮਾਫੀ ਦਿੱਤੀ ਉਹਨੇ? ਠੀਕ ਹੈ ਨਾ? ਉਹ ਗੁਨਾਹਗਾਰ ਨਹੀਂ, ਠੀਕ ਹੈ ਨਾ? ਅਕਾਲ ਤਖਤ ਦੇ ਜਥੇਦਾਰ ਦਾ ਬੁੱਚੜਖਾਨਾ ਉਹਦੇ ਮੁੰਡੇ ਦਾ ਫੜਿਆ ਗਿਆ ਕਿ ਨਹੀਂ ਆ? ਠੀਕ ਹੈ ਨਾ? ਉਹ ਕੀ ਇਹ ਮਰਿਆਦਾ ਦਾ ਘਾਣ ਨਹੀਂ ਗਾ? ਅਕਾਲ ਤਖਤ ਇੱਕ ਸਭ ਤੋਂ ਅਸੀਂ ਉਹਨੂੰ ਪਰਮਾਤਮਾ ਮੰਨਦੇ ਹਾਂ, ਮੰਨਦੇ ਨਾ? ਠੀਕ ਹੈ ਨਾ? ਇੱਕ ਉਹ ਪਰਮਾਤਮਾ ਦਾ ਰੂਪ ਆ, ਤੇ ਜੇ ਉਹ ਉੱਥੇ ਬਹਿ ਕੇ ਕੁਤਾਹੀਆਂ ਕਰੇ ਤੇ ਫੇਰ?
ਤੁਹਾਨੂੰ ਲੱਗਦਾ ਵੀ ਉਹ ਕਹਿੰਦੇ ਵੀ ਪੰਥਕ ਜਿਹੜੇ ਹੈਗੇ ਆ ਅਸੀਂ ਆ?
ਬਿਲਕੁਲ ਨਹੀਂ, ਕੋਈ ਪੰਥਕ ਨਹੀਂ ਆ।
ਕਾਂਗਰਸੀ ਵੀ ਕਹਿੰਦੇ ਜੀ ਪੰਥਕ ਅਸੀਂ।
ਇਹ ਬਾਹਾਂ ਖੜੀਆਂ ਕਰਕੇ ਨਿਕਲ ਕੇ ਆਏ ਆ, ਨਹੀਂ ਨਿਕਲੇ?
ਕੁਲਵੀਰ ਜੀਰਾ ਹੋਰੀ ਕਹਿੰਦੇ ਅਸੀਂ ਪੰਥਕ ਆ।
ਕਿੰਨਾ ਪੰਥਕ ਆ ਉਹ? ਕੀ ਪੰਥ ਕੀ ਕੀ ਦੇਣਾ?
ਅੰਮ੍ਰਿਤਧਾਰੀ ਜੀ ਕਹਿੰਦੇ ਅਸੀਂ।
ਕਿੰਨੇ ਕੁ ਲੋਕਾਂ ਨੂੰ ਅੰਮ੍ਰਿਤ ਛਕਾਇਆ ਜੀਰੇ ਨੇ? ਛਕਾਇਆ, ਠੀਕ ਆ। ਕਿੰਨਾ ਇਹਨੇ ਨਸ਼ਾ ਛਡਾਊ ਕੇਂਦਰ ਬਣਾ ਕੇ ਲੋਕਾਂ ਨੂੰ ਨਸ਼ਾ ਛਡਾਇਆ।
ਉਹ ਕਹਿੰਦੇ ਜੀ ਹੁਣ ਅੰਮ੍ਰਿਤ ਛਕਾਇਆ ਵੀ ਇੱਕ ਦੋ ਜਾਣੇ, ਚਲੋ ਜਿਹਨੂੰ ਛਕਾਇਆ, ਕਹਿੰਦੇ ਫਿਰ ਇਹ ਥੋੜੇ ਵੀ ਉਹਦੇ ਰੌਲਾ ਪਾਈ ਜਾਓ।
ਪਰ ਇੱਕ ਗੱਲ ਹੈਗੀ ਆ, ਅਸੀਂ ਬਾਣੇ ਵਾਲਾ ਪਾਰਲੀਮੈਂਟ 'ਚ ਘੱਲ ਕੇ ਤੇ ਇੱਕ ਵਾਰ ਆਪਣੀ ਆਵਾਜ਼ ਦੂਆਂ ਤੱਕ ਘੱਲਣੀ, ਠੀਕ।
ਸੋ ਇਹ ਕਹਿੰਦੇ ਅਸੀਂ ਬਾਣੇ ਵਾਲਾ ਘੱਲਣਾ ਹੈ। ਵੀਰੇ ਰੁਕੇ ਇੱਕ ਮਿੰਟ, ਇੱਥੋਂ ਦੇ ਰਹਿਣ ਵਾਲੇ ਹੋ ਜੀ ਖਡੂਰ ਸਾਹਿਬ ਦੇ? ਕੀ ਹਾਲ ਬਾਬਾ ਜੀ, ਠੀਕ ਠਾਕ? ਇੱਥੋਂ ਦੇ ਰਹਿਣ ਵਾਲੇ ਹੋ?
ਨਹੀਂ ਨਹੀਂ, ਮਹਿਤਾ।
ਮਹਿਤੇ ਦੇ ਰਹਿਣ ਵਾਲੇ ਹੋ? ਹਲਕਾ ਕਿਹੜਾ ਪੈਂਦਾ ਤੁਹਾਡਾ, ਲੋਕ ਸਭਾ ਹਲਕਾ?
ਸਾਡਾ ਬਾਬਾ ਹਾਂਜੀ।
ਬਾਬਾ ਬਕਾਲਾ ਹੀ ਪੈਂਦਾ ਨਾ ਜੀ? ਖਡੂਰ ਸਾਹਿਬ ਪੈ ਰਿਹਾ।
ਨਹੀਂ ਨਹੀਂ।
ਕਿਹਦੀ ਹਵਾ ਲੱਗਦੀ ਤੁਹਾਨੂੰ, ਕੌਣ ਜਾ ਸਕਦਾ? ਬਾਬਾ ਜੀ ਕੀ ਹਾਲ ਚਾਲ, ਠੀਕ ਠਾਕ? ਕੀ ਲੱਗਦਾ ਹੈ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਇਸ ਵਾਰ ਕੌਣ ਅੱਗੇ ਜਾ ਸਕਦਾ ਜੀ?
ਚੋਣਾਂ ਆ ਰਹੀਆਂ।
ਆ ਰਹੀ ਆ ਵਾ, ਸਾਡਾ ਹਲਕਾ ਤੇ ਜੰਡਿਆਲਾ ਵਾ।
ਜੰਡਿਆਲਾ ਵੀ ਖਡੂਰ ਸਾਹਿਬ ਦੇ ਵਿੱਚ ਹੀ ਪੈਂਦਾ ਜੀ।
ਉਧਰ ਹੀ ਪੈਂਦਾ, ਮੈਨੂੰ ਪਤਾ ਵਾ। ਹਾਂਜੀ ਹਾਂਜੀ। ਤੇ ਕੀ
ਕੀ ਲੱਗਦਾ ਤੁਹਾਨੂੰ, ਕੌਣ ਜਿੱਤ ਸਕਦਾ ਇਸ ਵਾਰ, ਕੌਣ ਜਾ ਸਕਦਾ ਅੱਗੇ?
ਆ ਜਿਹਦੇ ਘਰ ਬੈਠੇ ਇਹਨੂੰ ਪਤਾ ਵਾ, ਸਾਨੂੰ ਕਿਹਨੂੰ ਕੀ ਪਤਾ। ਉਹਦੇ ਹੱਥ ਵਾਸਤੇ ਤੁਹਾਨੂੰ ਤੁਸੀਂ ਇਹ ਸਮਝੋ ਉਹਦੇ ਹੱਥ 'ਚ ਸਭ ਕੁਝ ਆ। ਹਾਂ।
ਪਰ ਵੋਟ ਦੀ ਤਾਕਤ ਤਾਂ ਉਹਨਾਂ ਨੇ ਵੀ ਤੁਹਾਨੂੰ ਦਿੱਤੀ ਹੈ ਪ੍ਰਮਾਤਮਾ ਨੇ।
ਅਸੀਂ ਕਹਿੰਦੇ ਆ ਵੀ ਇਹ ਕਿ ਕਾਂਗਰਸ ਜਿੱਤਣੀ ਚਾਹੀਦੀ ਆ। ਅਕਾਲੀ ਤੇ ਜਿਹੜਾ ਇਹਦੇ ਮੋਦੀ ਹੁਣੀ ਤੇ ਮਾਰਨ ਡਏ, ਜ਼ਮੀਨਾਂ ਖੋਹਣ ਡਏ ਆ। ਇਹ ਤੇ ਇਹ ਕੰਮ ਜਿਹੜਾ ਇਹਦਾ ਤੇ ਜਿਹੜੇ ਇੱਕ ਜਿੱਤ ਗਿਆ ਨਾ ਮੋਦੀ, ਤੇ ਇਹ ਜਿਹੜਾ ਰਹਿੰਦਾ ਖੁੰਦਾ ਕੰਮ ਇਹਨੇ ਸਾਰੇ ਕੋਈ ਜਿਹੜਾ ਕਰੀ ਉਹ ਵੀ ਠੱਪ ਕਰ ਦੇਣਾ ਸਾਡਾ।
ਉਹ ਕਹਿੰਦੇ ਸਾਡਾ ਉਹ ਕਹਿੰਦੇ ਅਸੀਂ ਪੰਥਕ ਆ, ਪੰਥਕ ਹਲਕਾ ਕਹਿੰਦੇ ਅਸੀਂ ਪੰਥਕ ਆ ਜੀ, ਅਕਾਲੀ ਕਹਿੰਦੇ।
ਅੱਗੇ ਖੋਹਣ ਡਿਆ। ਪੰਥ ਕਾਹਦੇ ਆ? ਇਹ ਮਾਰਨ ਡੇ ਸਾਨੂੰ। ਹਾਂਜੀ, ਇਹ ਸਭ ਕੁਛ ਖੋਹਣ ਡੇ ਆ। ਮਹਿੰਗਾਈ ਦੇ ਵਿੱਚ ਸਾਨੂੰ ਮਾਰਤਾ ਮੋਦੀ ਨੇ, ਤੇ ਬਾਹਰਲੇ ਸੂਬਿਆਂ ਨੂੰ ਸਾਰਿਆਂ ਨੂੰ ਆਪਣੇ ਬਿਹਾਰ ਨੂੰ ਉਧਰ ਜਿਹੜਾ ਵਾ ਇਹਨੇ ਪਹਿਲੇ ਨੰਬਰ ਤੇ ਕਰ ਦਿੱਤਾ ਵਾ, ਨੌਕਰੀਆਂ ਦਵਾਤੀਆਂ ਵਾ ਹੈ, ਉਹਨਾਂ ਦੀਆਂ ਫੈਕਟਰੀਆਂ ਲਾਤੀਆਂ ਭਈਆਂ ਦੀਆਂ, ਤੇ ਸਿੱਖਾਂ ਨੂੰ ਮਾਰਨੇ, ਸਿੱਖਾਂ ਦਾ ਵੈਰੀ ਆ। ਹਾਂਜੀ, ਤੇ ਸਾਨੂੰ ਕੋਈ ਹੱਕ ਨਹੀਂ ਮਿਲ ਰਿਹਾ ਸਿੱਖਾਂ ਨੂੰ, ਸਾਡੀ ਜ਼ਮੀਨਾਂ ਖੋਹਣ ਡਿਆ। ਤੇ ਅਸੀਂ ਤੇ ਇਹ ਆ ਕਿ ਬਣ ਕੇ ਮਰੇ ਮਰੇ ਆ, ਪੰਜਾਬ ਮਰਿਆ ਮਰਿਆ, ਪੰਜਾਬ ਮਰਿਆ ਮਰਿਆ।
ਤੁਸੀਂ ਚਾਹੁੰਦੇ ਕਾਂਗਰਸ ਜਾਵੇ ਅੱਗੇ?
ਉਹ ਆਵੇ। ਹਾਂ, ਅੱਗੇ ਸਾਡੀ ਪਾਲਿਸੀ ਉਹਨਾਂ ਵਧਾਈ ਸੀ ਹੈ।
ਪੈਨਸ਼ਨ ਵਧੀ ਸੀ ਤੁਹਾਡੀ?
ਵਧੀਆ, 750 ਰੁਪਈਆ ਕੈਪਟਨ ਨੇ, ਤੇ ਇਹਨਾਂ ਨੇ ਇੱਕ ਪੈਸਾ ਨਹੀਂ ਵਧਾਇਆ। ਆੜੇ ਨਵੀਂ ਬਣੇ ਆ ਹੈ, ਨਵੇਂ ਬਣੇ ਜਿਹੜੇ ਆ।
ਨਵੇਂ ਬਣੇ ਤਾਂ ਕਹਿੰਦੇ ਅਸੀਂ ਕੰਮ ਬਹੁਤ ਕੀਤਾ ਹੈ।
ਖੇ ਸੱਤਾ ਉਹਨੇ ਸਵਾਹ ਕੀਤੀ ਉਹਨਾਂ ਨੇ, ਉਹ ਸਭ ਖਾ ਕੇ ਅੰਦਰ ਕੀਤਾ ਅਗਲੇ ਮੋਦੀ ਨੇ ਅੰਦਰ ਕੀਤਾ ਉਹਨਾਂ ਨੂੰ। ਤੁਹਾਨੂੰ ਪਤਾ ਅੰਦਰ ਕੀਤਾ ਉਹਨਾਂ ਨੂੰ ਤੇ ਜੇਲ੍ਹ 'ਚ ਗਏ ਸਾਰੇ ਉਹ। 600 ਕਰੋੜ ਰੁਪਈਆ ਨਿਕਲਿਆ ਉਹਨਾਂ ਦੇ ਸਿਰ ਤੇ ਘਪਲੇ 'ਚ।
ਪਹਿਲਾਂ ਤੁਸੀਂ ਕਹਿੰਦੇ ਮੈਂ ਬੋਲਣਾ ਨਹੀਂ, ਹੁਣ ਤੁਸੀਂ ਸਾਰਾ ਕੁਝ ਹੀ ਬੋਲ ਗਏ।
ਸਾਨੂੰ ਪਤਾ ਨਾ ਇਹਨਾਂ ਗੱਲਾਂ ਦਾ, ਸਾਨੂੰ ਦਾ ਪਤਾ ਵਾ, ਲੱਤਾਂ ਦਾ ਤਾਂ ਪਤਾ ਸਾਨੂੰ। ਅਸੀਂ ਕਹਿੰਦੇ ਇਹ ਗਾੜੀ ਆਉਣਾ ਚਾਹੀਦਾ ਹੈਗੀ।
ਬਿਲਕੁਲ, ਇਹ ਕਹਿੰਦੇ ਕਿ ਕਾਂਗਰਸ ਅੱਗੇ ਆਉਣੀ ਚਾਹੀਦੀ ਹੈ। ਬਾਬਾ ਜੀ, ਕੀ ਹਾਲ ਚਾਲ? ਕਿਵੇਂ ਲੱਗਦਾ ਤੁਹਾਨੂੰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕੌਣ ਅੱਗੇ ਜਾ ਸਕਦਾ ਇਸ ਵਾਰ ਚੋਣਾਂ 'ਚ?
ਇਹਦੇ ਬਾਰੇ ਤੁਹਾਨੂੰ ਕੀ ਅਸੀਂ ਦੱਸੀਏ ਤੇ ਕੀ ਨਾ ਦੱਸੀਏ, ਇਹਦੇ ਪੁੱਛਣ ਦੀ ਤੁਹਾਨੂੰ ਲੋੜ ਹੀ ਨਹੀਂ। ਇਵੇਂ ਤੁਸੀਂ ਜਾਣ ਕੇ ਪੁੱਛਦੇ ਗਿੱਛਦੇ ਜੋ, ਇਹਦੇ ਵਿੱਚ ਕੋਈ ਨੰਬਰ ਤੇ ਬਣਨ ਵਾਲੇ ਨਹੀਂ ਤੇ ਨਾ ਬਣਨਗੇ। ਬੰਦੇ ਜਿਹੜਾ ਚੰਗੇ ਕੰਮ ਕਰੂ ਉਹ ਅੱਗੇ ਵਧੂਗਾ, ਜਿਹੜਾ ਨਹੀਂ ਕਰੂ ਉਹਨੇ ਕਿੱਥੇ ਵਧਣਾ?
ਪਰ ਚੰਗੇ ਕੰਮ ਤਾਂ ਬਣਨ ਤੋਂ ਬਾਅਦ ਕੋਈ ਕਰੂਗਾ ਨਾ ਜੀ, ਪਹਿਲਾਂ ਕਿੱਦਾਂ ਪਤਾ ਲੱਗੇ ਵੀ ਕੌਣ ਕਰੂਗਾ ਚੰਗੇ ਕੰਮ?
ਭਾਈ, ਜਿਨ੍ਹਾਂ ਦੇ ਅੱਗੇ ਬੜੇ ਉਹਨਾਂ ਕੀ ਕਰ ਦਿੱਤਾ ਤੇ ਜੋ ਕਰਦਾ ਕੀ ਆ? ਇਹ ਤੁਸੀਂ ਛੱਡੋ ਇਹ ਗੱਲਾਂ ਨੂੰ।
ਕੋਈ ਕੁਝ ਨਹੀਂ ਕਰਦਾ।
ਕੋਈ ਗਰੀਬਾਂ ਨੂੰ ਤੰਗ ਕਰਦੇ ਆ, ਇਹਦੇ ਵਿੱਚ ਕੋਈ ਪ੍ਰੋਫਿਸਿਟੀ ਨਹੀਂ ਹੈਗੀ ਗੌਰਮੈਂਟ ਦੀ। ਕੋਈ ਗਰੀਬ ਤਾਂ ਵਿਚਾਰਾ ਭੁੱਖ ਨਾਲ ਢੇਕੇ ਗਿਣ ਡਿਆ, ਦਿਹਾੜੀ ਕਈਆਂ ਨੂੰ ਨਹੀਂ ਮਿਲਦੀ, ਬੁਰੇ ਹਾਲ ਆ। ਜਿਹੜਾ ਸਰਮਾਏਦਾਰ ਸਰਮਾਇਆ ਕਹਿੰਦਾ ਜੀ ਸਮੈਕ ਰੋਕੋ, ਸਮੈਕ ਕੋਈ ਰੁਕੀ ਆ? ਨਸ਼ੇ ਜ਼ਿਆਦਾ ਤੇਜ਼ ਵਧਣ ਡਏ ਆ, ਸਰਕਾਰ ਵੇਚਣ ਡਈ ਆਪ।
ਸਰਕਾਰ ਕਹਿੰਦੀ ਅਸੀਂ ਤਾਂ ਬੜੇ ਯਤਨ ਕਰ ਰਹੇ ਹਾਂ ਜੀ ਰੋਕਣ ਲਈ।
ਉਹ ਇਹ ਤੇ ਲੋਕ ਵਿਖਾਵਾ ਕਾਈ ਜੱਥੀ ਜਾਂਦੇ ਆ ਵੀ ਮੈਂ ਕਰ ਦਿੱਤਾ, ਆਹ ਕਰ ਦਿੱਤਾ, ਕਰਦੇ ਕੁਝ ਨਹੀਂ। ਇਹ ਆਪਾਂ ਲੋਕਾਂ ਨੂੰ ਗੁੰਮਰਾਹ ਕਰਦੇ ਆ ਤੇ ਸ਼ਦਾਈ ਬਣਾਉਣ ਡਈ ਸਰਕਾਰ, ਹੋਰ ਕੁਝ ਨਹੀਂ ਪੁੱਤ।
ਇੱਧਰ ਨੂੰ ਆਇਓ ਮਾਤਾ ਜੀ।
ਕਿੰਨੇ ਲੋਕ ਘਰਾਂ ਦੇ ਘਰ
ਅੱਗੇ ਆ ਜਾਓ।
ਸਤਿ ਸ਼੍ਰੀ ਅਕਾਲ ਜੀ ਬਜ਼ੁਰਗੋ, ਇੱਥੋਂ ਦੇ ਰਹਿਣ ਵਾਲੇ ਹੋ? ਅੱਛਾ, ਡਿਊਟੀ ਕਰਦੇ ਹੋ, ਠੀਕ ਹੈ ਜੀ। ਕੀ ਹਾਲ ਚਾਲ ਜੀ? ਠੀਕ ਠਾਕ, ਚੜ੍ਹਦੀ ਕਲਾ। ਕਿਵੇਂ ਦੇਖਦੇ ਹੋ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਿਹਦੀ ਆਵਾਜ਼ ਹੈ ਇਸ ਵਾਰ?
ਨਹੀਂ, ਸਾਨੂੰ ਨਹੀਂ ਪਤਾ ਸਾਹਿਬ ਜੀ, ਐਵੇਂ ਤੁਹਾਨੂੰ ਕਹਿ ਦਈਏ, ਅਸੀਂ ਤੇ ਆਪਣੇ ਕੰਮ ਧੰਦੇ ਨਾਲ ਹੀ ਰੱਖਦੇ ਮਤਲਬ।
ਪਰ ਕਹਿੰਦੇ ਜੀ ਲੋਕ ਵੋਟ ਚੰਗੀ ਤਰ੍ਹਾਂ ਪਾਉਣਗੇ, ਚੰਗੇ ਲੀਡਰ ਅੱਗੇ ਚੁਣ ਕੇ ਜਾਣਗੇ ਤਾਂ ਭਲਾ ਹੋਊਗਾ ਲੋਕਾਂ ਦਾ ਜੀ। ਫਿਰ ਤੁਸੀਂ ਧਿਆਨ ਕਿਉਂ ਨਹੀਂ ਦਿੱਤਾ ਇਸ ਚੀਜ਼ ਦੇ ਉੱਤੇ ਵੀ ਕਿਸੇ ਚੰਗੇ ਨੂੰ ਚੁਣੀਏ ਆਪਾਂ?
ਚੰਗੇ ਨੂੰ ਅਸੀਂ ਕੀ ਚੁਣਨਾ, ਤੇ ਸੰਗਤ ਨੇ, ਮਹਾਰਾਜ ਨੇ, ਗੁਰੂ ਨਾਨਕ ਪਾਤਸ਼ਾਹ ਨੇ ਜਿਹਨੂੰ ਵਡਿਆਈ ਦੇਣੀ ਉਹਨੇ ਦੇਣੀ, ਆਪਾਂ ਕੀ ਕਰ ਸਕਦੇ।
ਤੁਸੀਂ ਇਸ ਵਾਰ ਕੋਈ ਮਨ ਨਹੀਂ ਬਣਾਇਆ? ਫਿਰ ਘਰ ਦੇ ਵਿੱਚ ਕੋਈ ਆਸੇ-ਪਾਸੇ ਆਂਢ ਗੁਆਂਢ 'ਚ ਕੋਈ ਚਰਚਾਵਾਂ ਚੱਲਦੀਆਂ ਹੋਵੇ?
ਨਹੀਂ, ਅਸੀਂ ਨਹੀਂ ਬਾਬਾ ਜੀ ਕੋ ਬਣਾਇਆ।
ਅੱਛਾ ਜੀ। ਕੋਈ ਸੱਥ ਵਿੱਚ ਕੋਈ ਗੱਲਾਂ ਹੁੰਦੀਆਂ ਹੋਣ ਵੀ ਐਤਕੀ ਆਹ ਆ ਸਕਦਾ ਜੋ ਉਹ ਜਾ ਸਕਦਾ, ਕੀ ਬਣ ਸਕਦਾ?
ਨਹੀਂ, ਅਸੀਂ ਨਹੀਂ। ਨਹੀਂ ਜੀ, ਅਸੀਂ ਨਹੀਂ ਕਿਹਾ।
ਨਹੀਂ। ਵੀਰ ਜੀ ਰੁਕਿਓ ਇੱਕ ਮਿੰਟ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ? ਕੀ ਲੱਗਦਾ ਇਸ ਵਾਰ ਖਡੂਰ ਸਾਹਿਬ ਤੋਂ ਕੌਣ ਜਿੱਤ ਸਕਦਾ?
ਓਏ ਇਹ ਤੇ ਸਾਰਿਆਂ ਨੂੰ ਵੇਖੋ ਕਿਹੜਾ ਜਿੱਤਦਾ ਹੁਣ ਵੇਖੋ। ਹੈਂ, ਕੋਈ ਪਤਾ ਨਹੀਂ, ਇਹਦੇ ਪੰਜ ਛੇ ਖਲੋਤੇ ਆ, ਹੁਣ ਵੇਖੋ ਕਿਹੜਾ ਇਹਨਾਂ ਦਾ ਨੰਬਰ ਲੱਗਦਾ।
ਕੋਈ ਪਤਾ ਨਹੀਂ।
ਹਾਂ, ਹੁਣ ਤਾਂ ਸਾਰੀਆਂ ਪਾਰਟੀਆਂ ਜਿਹੜੀਆਂ ਤੁਹਾਨੂੰ ਪਤਾ ਹੀ ਆ ਵੀ ਉਹ ਡਈਆਂ ਆਪੋ ਆਪਣਾ ਤੇ ਮਰਨ। ਕੰਮ ਕੀਤੇ ਦਾ ਪਤਾ ਲੱਗਣਾ।
ਕੰਮ ਤਾਂ ਕਿਹਨੇ ਕੀਤਾ, ਤੁਹਾਨੂੰ ਲੱਗਦਾ ਵੀ ਕਿਹਨੇ ਕੀਤੇ?
ਹੁਣ ਮੁੱਦਿਆਂ ਦਾ ਹੀ ਆ। ਅੱਗੇ 10 ਸਾਲ ਦੂਜੇ ਦੇ, ਪੰਜ ਫੇਰ ਆ, ਦੋ ਢਾਈ ਆ ਲੰਘੇ ਆ। ਆ ਵੇਖੋ ਤੁਸੀਂ, ਇਹਦੇ ਮੁੱਦੇ ਦਾ ਹੀ ਕੰਮ ਹੋਣਾ ਵਾ। ਹਾਂਜੀ।
ਹਾਂਜੀ, ਇੱਥੋਂ ਦੇ ਰਹਿਣ ਵਾਲੇ ਤੁਸੀਂ, ਕਿਵੇਂ ਦੇਖਦੇ ਹੋ ਕੌਣ ਜਾ ਸਕਦਾ ਇਸ ਵਾਰ?
ਭਾਈ ਅੰਮ੍ਰਿਤਪਾਲ ਸਿੰਘ।
ਭਾਈ ਅੰਮ੍ਰਿਤਪਾਲ ਸਿੰਘ ਕਿਉਂ ਬਾਈ? ਬਾਕੀ ਹੋਰ ਪਾਰਟੀਆਂ, ਰਵਾਇਤੀ ਪਾਰਟੀਆਂ।
ਯਾਰ ਸਾਰੀ ਮੇਰੀ ਗੱਲ ਸੁਣੋ, ਇਹ ਹੈਗੀ ਪੰਥਕ ਸੀਟ। ਪੰਥਕ ਸੀਟ ਵਾਸਤੇ ਜੇ ਧਰ ਦਿੱਤੀ ਗਈ ਤੇ ਭਾਈ ਅੰਮ੍ਰਿਤਪਾਲ ਨੂੰ ਦੇਣੀ ਚਾਹੀਦੀ ਸੀਟ। ਇਹ ਲੋਕਾਂ ਨੂੰ ਪੂਰਾ ਸਪੋਰਟ ਕਰਨੀ ਚਾਹੀਦੀ ਆ, ਇਹ ਪੰਥਕ ਸੀਟ ਆ। ਤੇ ਦੂਜੀ ਗੱਲ ਹੈਗੀ ਆ ਕਿ ਜਿਹੜੀ ਆ, ਚਲੋ ਵਲਟੋਹਾ ਸਾਹਿਬ
ਪੰਥਕ ਤਾਂ ਉਧਰ ਵਲਟੋਹਾ ਸਾਹਿਬ ਕਹਿੰਦੇ ਅਸੀਂ ਪੰਥਕ ਆ ਜੀ, ਜੀਰਾ ਸਾਹਿਬ ਕਹਿੰਦੇ ਅਸੀਂ ਪੰਥਕ ਆ ਜੀ।
ਕਹਿਣ ਨੂੰ ਜੋ ਮਰਜ਼ੀ ਕਹੀ ਜਾਣ, ਜਿਹੜੇ ਹੁਣ ਪਤਾ ਹੀ ਆ, ਜਿਹੜੇ ਬਾਹਾਂ ਖੜੀਆਂ ਕਰਕੇ ਨਿਕਲੇ ਦਰਬਾਰ ਸਾਹਿਬ 'ਚ, ਪਤਾ ਸਾਰਿਆਂ ਨੂੰ, ਕਹਿਣ ਦੀ ਬੜੀ ਲੋੜ ਨਹੀਂ ਕਿਸੇ ਨੂੰ ਵੀ। ਤੇ ਪਰ ਮੇਰੇ ਹਿਸਾਬ ਨਾਲ ਸਾਰਿਆਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਉਣੀ ਚਾਹੀਦੀਆਂ। ਪੰਥਕ ਸੀਟ ਆ ਤੇ ਉਹਦੇ ਇੱਕ ਧਿਰ ਬਣ ਕੇ ਨਾਲ ਖੜਨਾ ਚਾਹੀਦਾ ਉਹਦੇ। ਤੇ ਦੂਜੀ ਗੱਲ ਹੈਗੀ ਆ, ਜਿਹੜੇ ਨਸ਼ੇ ਆ ਉਦਾਂ ਹੀ ਵਿਕਦੇ, ਸਭ ਕੁਝ ਉਦਾਂ ਹੀ ਆ ਸਭ ਕੁਝ।
ਸੁਖਬੀਰ ਬਾਦਲ ਸਾਹਿਬ ਕਹਿੰਦੇ ਕੱਲ੍ਹ ਅੰਮ੍ਰਿਤ ਛਕ ਲਿਆ, ਅੱਜ ਪੰਥ ਚ ਆ ਗਏ, ਉਹ ਥੋੜੇ ਪੰਥਕ ਬਣ ਗਏ। ਅਸੀਂ ਇੰਨੀ ਪੁਰਾਣੀ ਪਾਰਟੀ ਆ, ਤੁਸੀਂ ਕਿਹੜਾ ਕੰਪੈਰੀਜ਼ਨ ਕਰ ਰਹੇ ਹੋ?
ਚਲੋ ਗੱਲ ਇਦਾਂ ਹੈਗੀ, ਇੱਕ ਵਾਰੀ ਉਹ ਨਾ I think ਹੋਲੀ ਦੀ ਕੋਈ ਵੀਡੀਓ ਸ਼ੂਟ ਹੋਈ ਸੀਗੀ, ਉਹਦੇ ਵਿੱਚ ਉਹਦੇ ਸ੍ਰੀ ਸਾਹਿਬ ਵੀ ਹੈ ਨਹੀਂ ਸੀਗਾ। ਆਪਾਂ ਕਹਿਣਾ ਚਲੋ ਜੇ ਉਹ ਪਹਿਲਾਂ ਜੋ ਮਰਜ਼ੀ ਆ, ਅੱਜ ਉਹ ਪੰਥ ਦੇ ਨਾਲ ਖੜਿਆ ਨਾ, ਤੇ ਪੰਥ ਨੂੰ ਉਹਦੇ ਨਾਲ ਖੜਨਾ ਚਾਹੀਦਾ ਬਸ, ਠੀਕ ਆ। ਇਹ ਜੋ ਮਰਜ਼ੀ ਕੋਈ ਕਹੀ ਜਾਵੇ ਫਲਾਨਾ ਇੱਦਾਂ ਫਲਾਨਾ, ਚਲੋ ਜਿਹਨੇ ਜਿਹਨੇ ਕੰਮ ਕੀਤੇ, ਅਕਾਲੀ ਦਲ ਨੇ ਕੰਮ ਚੰਗੇ ਵੀ ਕੀਤੇ, ਐਂਡ ਤੇ ਕੰਮ ਮਾੜਾ ਹੋਇਆ ਤੇ ਕੋਈ ਗੁਰੂ ਗ੍ਰੰਥ ਸਾਹਿਬ ਦਾ ਜਿਹੜੀ ਬੇਅਦਬੀ ਕਰਾਈ ਜਾਂ ਉਹਨਾਂ ਨੇ ਕਰਾਈ ਜਾਂ ਹੋਰ ਕਿਸੇ ਨੇ ਕੀਤੀ, ਦੋਸ਼ੀ ਨਹੀਂ ਫੜੇ ਗਏ, ਉਹ ਉਹਨਾਂ ਦੀ ਗਲਤੀ ਆ, ਠੀਕ ਹੈ। ਪਰ ਗੱਲ ਇਹ ਸਾਰੀ ਇੱਕ ਪਾਸੇ ਕਰਕੇ ਉਹਨਾਂ ਨੂੰ ਵੀ ਅਕਾਲੀ ਦਲ ਨੂੰ ਪੁੱਲ ਆਊਟ ਕਰਨਾ ਚਾਹੀਦਾ ਆਪਣਾ ਕਰਕੇ, ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨੀ ਚਾਹੀਦੀ ਹੈ। ਜੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰ ਜਾਂਦਾ ਉਹ ਅਕਾਲੀ ਦਲ, ਤੇ 100% ਦੂਜੀ ਸੀਟਾਂ ਤੇ ਵੀ ਪ੍ਰਭਾਵ ਪਊਗਾ ਉਹਦਾ, ਅਕਾਲੀ ਦਲ ਦਾ ਆਧਾਰ ਬਣ ਸਕਦਾ ਆ ਜੇ ਉਹ ਪੁੱਲ ਆਊਟ ਕਰਦਾ। ਤੇ ਵਲਟੋਹਾ ਇੱਥੋਂ ਵਿਡਰੋ ਕਰ ਜਾਵੇ ਕਰਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਐਲਾਨ ਕਰੇ ਮੈਂ ਸਪੋਰਟ ਕਰਦਾ ਆ, ਤੇ ਦੂਜੀਆਂ ਸੀਟਾਂ ਤੇ 100% ਇਹਦਾ ਪ੍ਰਭਾਵ ਜਿਹੜਾ ਸਿੱਖ ਪੰਥ ਆ ਉਹ ਕਹੂਗਾ ਕਿ ਪੰਥਕ ਸੀਟ ਛੱਡੀ ਆ ਇਹਨਾਂ ਨੇ ਤੇ ਅਸੀਂ ਇਹਨਾਂ ਨਾਲ ਆ। ਤੇ
ਉਹ ਤਾਂ ਕਹਿੰਦੇ ਮਰਦਾਂ ਵਾਂਗ ਲੜੋ ਮੇਰੇ ਨਾਲ ਸਾਹਮਣੇ ਆ ਕੇ।
ਉਹ ਚਲੋ 10,000 ਵੋਟ, ਜੇ 10,000 ਵੋਟ ਨਿਕਲ ਆਵੇ ਤੇ ਮੈਂ ਨਾ ਬਹੁਤ ਵੱਡੀ ਗੱਲ ਆ ਜੇ ਵਲਟੋਹਾ ਸਾਹਿਬ ਨਿਕਲ ਆਵੇ ਤੇ।
ਪਰ 120% ਆ ਕਿ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਤੇਗ ਬਹਾਦਰ ਕਿਰਪਾ ਕਰਨ ਪਾਤਸ਼ਾਹ ਤੇ ਭਾਈ ਅੰਮ੍ਰਿਤਪਾਲ ਸਾਹਿਬ ਜਿੱਤੇ, ਪਰ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪੰਥ ਦੀ ਬਿਹਤਰੀ ਹੋ ਸਕੇ। ਠੀਕ ਹੈ ਨਾ? ਮੇਰੇ ਹਿਸਾਬ ਨਾਲ ਪੰਥ ਨੂੰ ਸਿਰ ਜੋੜ ਕੇ ਬਹਿਣ ਦੀ ਲੋੜ ਆ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਜਿੱਦਾਂ ਕਹਿੰਦੇ ਨਾ, ਫਿਰ ਉਹ ਜਿਹਦੇ ਨਾਲ ਮਰਜ਼ੀ, ਪਰ ਵੋਟ ਜਿਹੜੀ ਉਹ ਪੰਥ ਨੂੰ ਪਾਉਣੀ ਚਾਹੀਦੀ ਹੈ ਐਤਕੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਓਪੀਨੀਅਨ ਹੈ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਲੋਕਾਂ ਦਾ। ਕਿਵੇਂ ਜੀ, ਇੱਥੋਂ ਦੇ ਰਹਿਣ ਵਾਲੇ ਹੋ? ਕੀ ਲੱਗਦਾ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕੌਣ ਅੱਗੇ ਜਾ ਸਕਦਾ ਹੈ?
ਇਹ ਤਾਂ ਕੋਈ ਦੱਸ ਨਹੀਂ ਸਕਦੇ ਆਪਾਂ।
ਕੁਝ ਨਹੀਂ ਕਿਹਾ ਜਾ ਸਕਦਾ ਜੀ?
ਨਹੀਂ ਜੀ।
ਸਾਰੇ ਪਾਸੇ ਰਲਵਾਂ ਮਿਲਵਾਂ ਮਾਹੌਲ ਆ।
ਬਸ ਇਦਾਂ ਹੀ ਆ ਜੇ ਚੱਲਣ ਡਿਆ।
ਸੋ ਕੁਝ ਨਹੀਂ ਕਿਹਾ ਜਾ ਸਕਦਾ। ਬਾਈ ਜੀ, ਕਿਵੇਂ ਹੋ? ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ।
ਕੀ ਲੱਗਦਾ ਕੌਣ ਜਿੱਤ ਸਕਦਾ ਲੋਕ ਸਭਾ ਚੋਣਾਂ ਦੇ ਵਿੱਚ ਇਸ ਵਾਰ?
ਹੁਣ ਤੇ ਇਹ ਰੱਬ ਹੀ ਜਾਣਦਾ।
ਰੱਬ ਜਾਣਦਾ ਜੀ?
ਹਾਂਜੀ।
ਤੁਹਾਨੂੰ ਨਹੀਂ ਪਤਾ? ਕੋਈ ਆਵਾਜ਼ ਬਣੀ ਹੋਵੇ, ਹਵਾ ਬਣੀ ਹੋਵੇ, ਕੋਈ ਤੁਹਾਡੀ ਗੱਲਾਂ ਸੁਣੀਆਂ ਹੋਣ ਤੁਸੀਂ ਕਿ ਕੌਣ ਲੈ ਕੇ ਜਾ ਸਕਦਾ, ਜਾਂ ਤੁਹਾਡੇ ਘਰ 'ਚ ਗੱਲਾਂ ਆਉਂਦੀਆਂ ਹੋਣ, ਕੋਈ ਓਪੀਨੀਅਨ ਹੋਵੇ ਤੁਹਾਡਾ?
ਗੱਲਾਂ ਤੇ ਵੱਧ ਚੱਲਦੀਆਂ।
ਕੀ ਚੱਲਦੀਆਂ ਜੀ ਗੱਲਾਂ?
ਅੱਜ ਕੱਲ੍ਹ ਆਹ ਵੀਰ ਆ ਗਿਆ।
ਕੋਈ ਵਾਧੂ ਗੱਲਾਂ ਚੱਲਦੀਆਂ। ਤੇ ਕੌਣ ਇਸ ਵਾਰ ਇਸ ਸੀਟ ਨੂੰ ਕੱਢੂਗਾ, ਇਹ ਦੇਖਣ ਵਾਲੀ ਗੱਲ ਰਹੇਗੀ, ਕਿਉਂਕਿ ਖਡੂਰ ਸਾਹਿਬ ਦੇ ਵਿੱਚ ਇਸ ਵਾਰ ਲੋਕਾਂ ਦੀਆਂ ਨਜ਼ਰਾਂ, ਪੂਰੇ ਪੰਜਾਬ ਦੀਆਂ ਨਜ਼ਰਾਂ ਬਣੀਆਂ ਹੋਈਆਂ ਤੇ ਬਾਬਾ ਬਕਾਲਾ ਸਾਹਿਬ ਦੇ ਲੋਕਾਂ ਦਾ ਕੀ ਓਪੀਨੀਅਨ ਹੈ, ਕੀ ਸੋਚ ਹੈ, ਕੀ ਸੋਚਦੇ ਹੈ, ਕੀ ਹਵਾ ਹੈ, ਉਹ ਸਾਰੀਆਂ ਗੱਲਾਂ ਤੁਹਾਡੇ ਤੱਕ ਲੈ ਕੇ ਆਏ ਹਾਂ। ਤੁਸੀਂ ਕੀ ਸੋਚਦੇ ਹੋ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.